ਪੁਨਰ ਸੁਰਜੀਤ Akalidal ਦੇ ਸੀਨੀਅਰ ਲੀਡਰ ਤੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਅਕਾਲੀਦਲ ਬਾਦਲ ਵਿੱਚ ਵਾਪਸੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਗੁਰਪ੍ਰਤਾਪ ਸਿੰਘ ਵਡਾਲਾ ਜਿਨ੍ਹਾਂ ਨੇ ਕਿਹਾ ਕਿ ਉਹ ਅਕਾਲੀ ਦਲ ਦੇ ਵਿੱਚ ਵਾਪਸ ਜਾਣਗੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਜਿਹੜੇ ਵਖਰੇਵੇਂ ਹੋਏ ਸੀ, ਉਹ ਸਾਰੇ ਇਕੱਠੇ ਹੋਏ ਸੀ। ਵੱਡੇ ਵੱਡੇ ਜਿਨ੍ਹਾਂ ਦਾ ਆਧਾਰ ਸੀ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਵੀ ਕਿਸੇ ਗੱਲ ਨੂੰ ਲੈ ਕੇ ਤਰੇੜਾਂ ਪਈਆਂ ਸੀ ਤੇ ਉਹ ਬਾਅਦ ਵਿੱਚ ਇਕੱਠੇ ਹੋਏ। ਜੋ ਅੱਜ ਪੰਜਾਬ ਚਾਹੁੰਦਾ ਕਿ ਪੰਥ ਦੀ ਏਕਤਾ ਹੋਵੇ, ਪੰਥ ਸਾਰਾ ਇਕੱਠਾ ਹੋਵੇ, ਜਿਸ ਦੇ ਬਾਰੇ ਬਿਕਰਮ ਸਿੰਘ ਮਜੀਠੀਆ ਦੇ ਉਸ ਬਿਆਨ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਦਾ ਇਹ ਪਹਿਲਾ ਬਿਆਨ ਆਇਆ ਹੈ। ਤੁਹਾਨੂੰ ਅਸੀਂ ਗੁਰਪ੍ਰਤਾਪ ਵਡਾਲਾ ਦਾ ਉਹ ਬਿਆਨ ਸੁਣਾਵਾਂਗੇ, ਕਦੋਂ ਅਕਾਲੀ ਦਲ ਵਿੱਚ ਵਾਪਸੀ ਕਰਨ ਜਾ ਰਹੇ ਨੇ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੁਨਰ ਸੁਰਜੀਤ ਅਕਾਲੀ ਦਲ ਦੇ ਸਾਰੇ ਲੀਡਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਵਾਰ-ਵਾਰ ਕਿ ਆਓ ਸਾਰੇ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਅਕਾਲੀ ਦਲ ਵਿੱਚ ਇਕੱਠੇ ਹੋ ਕੇ ਤੇ ਅਕਾਲੀ ਦਲ ਦੀ ਸਰਕਾਰ ਬਣਾਈਏ। ਜੋ ਮਨ ਮੁਟਾਵ ਨੇ ਸਾਡੇ, ਉਹਨਾਂ ਨੂੰ ਭੁਲਾ ਦਈਏ ਤੇ ਸਾਰੇ ਇੱਕ ਸਟੇਜ ਤੇ ਇਕੱਠੇ ਹੋਈਏ। ਸ਼੍ਰੋਮਣੀ ਅਕਾਲੀ ਦਲ ਦੇ ਕੈਬਨਿਟ ਮੰਤਰੀ ਸਾਬਕਾ ਬਿਕਰਮ ਸਿੰਘ ਮਜੀਠੀਆ ਨੇ ਜੋ ਮੀਡੀਆ ਦੇ ਵਿੱਚ ਆ ਕੇ ਇਹ ਬਿਆਨ ਦਿੱਤਾ ਕਿ ਮੈਂ ਹਰੇਕ ਲੀਡਰ ਦੇ ਘਰ ਨੰਗੇ ਪੈਰੀ ਜਾ ਕੇ ਉਹਨਾਂ ਨੂੰ ਮਨਾਵਾਂਗਾ, ਉਹਨਾਂ ਨੂੰ ਅਕਾਲੀ ਦਲ ਵਿੱਚ ਵਾਪਸ ਲੈ ਕੇ ਆਵਾਂਗਾ ਤੇ ਇੱਕ ਸਟੇਜ ਤੇ ਇਕੱਠੇ ਕਰਾਂਗਾ। ਸੁਖਬੀਰ ਸਿੰਘ ਬਾਦਲ ਨਾਲ ਮਤਭੇਦ ਹੋ ਸਕਦੇ ਨੇ, ਪਾਰਟੀ ਨਾਲ ਨਹੀਂ। ਸੋ ਇਸੇ ਨੂੰ ਲੈ ਕੇ ਵੱਖ-ਵੱਖ ਸਾਰੇ ਹੀ ਲੀਡਰਾਂ ਦੇ ਬਿਆਨ ਆਏ ਜੋ ਅਕਾਲੀ ਦਲ ਦੇ ਨਾਲ ਅੱਜ ਵੀ ਖੜੇ ਨੇ। ਉਹਨਾਂ ਨੇ ਕਿਹਾ ਕਿ ਉਹ ਅਕਾਲੀ ਦਲ ਨਾਲੋਂ ਕਦੇ ਵੱਖ ਨਹੀਂ ਹੋਏ। ਜੋ ਅੱਜ ਪੰਜਾਬ ਚਾਹੁੰਦਾ, ਲੋਕ ਚਾਹੁੰਦੇ ਨੇ ਕਿ ਪੰਥ ਦੀ ਏਕਤਾ ਹੋਵੇ, ਪੰਥ ਇਕੱਠਾ ਹੋਵੇ ਤੇ ਪੰਥ ਦੀ ਸਰਕਾਰ ਬਣੇ, ਜਿਸ ਨੂੰ ਲੈ ਕੇ ਪੁਨਰ ਸੁਰਜੀਤ ਅਕਾਲੀ ਦਲ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਦਾ ਇਸ ਦੇ ਉੱਪਰ ਬਹੁਤ ਵੱਡਾ ਬਿਆਨ ਆਇਆ ਹੈ। ਜੋ ਗੁਰਪ੍ਰਤਾਪ ਸਿੰਘ ਵਡਾਲਾ ਦਾ ਤੁਹਾਨੂੰ ਅਸੀਂ ਉਹ ਬਿਆਨ ਸੁਣਾਉਂਦੇ ਹਾਂ ਕਿ ਕਦੋਂ ਉਹ ਵਾਪਸੀ ਕਰਨ ਜਾ ਰਹੇ ਨੇ ਅਕਾਲੀ ਦਲ ਬਾਦਲ ਦੇ ਵਿੱਚ।
ਇਹਦਾ ਜੀ ਬਈ ਏਕਤਾ ਪੰਥ ਦੇ ਵਿੱਚ ਪਹਿਲਾਂ ਵੀ ਹੁੰਦੀ ਆਈ ਆ। ਵੱਡੇ ਵੱਡੇ ਲੀਡਰਾਂ ਦੇ ਵਖਰੇਵੇਂ ਪੈਦਾ ਹੋਏ, ਲੀਡਰ ਵੱਖਰੇ ਹੋਏ, ਉਹ ਵੀ ਇਕੱਠੇ ਹੋਏ। ਜਿਹੜੇ ਬੜੇ ਬਹੁਤ ਜਿਨ੍ਹਾਂ ਦਾ ਆਧਾਰ ਸੀ ਪੰਜਾਬ ਵਿੱਚ, ਜਿਨ੍ਹਾਂ ਦਾ ਬਹੁਤ ਵੱਡਾ ਕੱਦ ਕਾਠ ਸੀਗਾ। ਇਹ ਅਕਾਲੀ ਦਲ ਦੀ ਚਲੋ ਆਪਣੇ ਪੁਰਾਣੀ ਹਿਸਟਰੀ ਆ ਜੀ। ਜੇ ਕਿਤੇ ਕੋਈ ਕਿਸੇ ਵੀ ਗੱਲੋਂ ਕੋਈ ਫਰਕ ਪੈ ਜਾਵੇ, ਆਪਸ ਵਿੱਚ ਵਿਚਾਰ ਨਾ ਰਲਣ ਤੇ ਵੱਖਰੇ ਵੀ ਹੁੰਦੇ, ਇਕੱਠੇ ਵੀ ਹੁੰਦੇ ਆ। ਅੱਜ ਲੋਕ ਚਾਹੁੰਦੇ ਆ, ਸਮਾਂ ਮੰਗ ਕਰਦਾ ਕਿ ਪੰਥ ਇਕੱਠਾ ਹੋਵੇ ਜੀ। ਚਲੋ ਜਿਹੜਾ
ਸੋ ਇਹ ਸੀ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਇੱਕ ਟੀਵੀ ਚੈਨਲ ਦੇ ਉੱਪਰ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਪੰਜਾਬ ਚਾਹੁੰਦਾ, ਲੋਕ ਚਾਹੁੰਦੇ ਨੇ ਕਿ ਪੰਥ ਇਕੱਠਾ ਹੋਵੇ। ਜੋ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਮੀਡੀਆ ਦੇ ਵਿੱਚ, ਉਹ ਅਜੇ ਤੱਕ ਮੀਡੀਆ ਦੇ ਵਿੱਚ ਹੀ ਹੈ, ਨਾ ਕਿਸੇ ਨੂੰ ਕੋਈ ਉਸ ਬਿਆਨ ਦੇ ਬਾਰੇ ਗੱਲ ਹੋਈ ਹੈ ਕਿਸੇ ਲੀਡਰ ਦੇ ਨਾਲ ਤੇ ਨਾ ਹੀ ਕਿਸੇ ਲੀਡਰ ਤੱਕ ਪਹੁੰਚ ਕੀਤੀ ਗਈ ਹੈ। ਸੋ ਗੁਰਪ੍ਰਤਾਪ ਸਿੰਘ ਵਡਾਲਾ ਨੇ ਇਹ ਗੱਲ ਕਹੀ ਕਿ ਭਾਵੇਂ ਪਹਿਲਾਂ ਵੀ ਅਕਾਲੀ ਦਲ ਇਕੱਠਾ ਹੁੰਦਾ ਰਿਹਾ, ਜੋ ਵਖਰੇਵੇਂ ਸੀ ਉਹ ਭੁਲਾ ਕੇ ਅਸੀਂ ਸਾਰੇ ਇਕੱਠੇ ਹੁੰਦੇ ਰਹੇ ਹਾਂ, ਵੱਡੇ ਵੱਡੇ ਲੀਡਰ ਇਕੱਠੇ ਹੁੰਦੇ ਰਹੇ ਨੇ, ਸਾਡਾ ਤਾਂ ਕੋਈ ਵਖਰੇਵਾਂ ਨਹੀਂ। ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ, ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਇਹ ਮੁਹਿੰਮ ਛੇੜੀ ਸੀ, ਜੋ ਅੱਜ ਅਕਾਲੀ ਦਲ ਮਜ਼ਬੂਤ ਹੋ ਚੁੱਕਿਆ ਹੈ। ਅੱਜ ਅਕਾਲੀ ਦਲ ਦੀ ਜਿਹੜੀ ਲੋਕ ਨੇ ਉਹ ਦੁਬਾਰਾ ਅਕਾਲੀ ਦਲ ਵਿੱਚ ਜਾਨ ਪੈ ਚੁੱਕੀ ਹੈ ਤੇ ਅਕਾਲੀ ਦਲ ਦੀ ਸਰਕਾਰ ਬਣਨੀ ਤੈਅ, ਜਿਸ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਹੈ ਕਿ ਉਹ ਅਕਾਲੀ ਦਲ ਨੂੰ ਇੱਕ ਕਰਨ ਵਾਸਤੇ ਜੋ ਬਿਕਰਮ ਸਿੰਘ ਮਜੀਠੀਆ ਨੇ ਬਿਆਨ ਦਿੱਤਾ, ਅਸੀਂ ਉਸ ਦਾ ਸਵਾਗਤ ਕਰਦੇ ਹਾਂ, ਪਰ ਅਜੇ ਤੱਕ ਉਹਨਾਂ ਤੱਕ ਕੋਈ ਪਹੁੰਚ ਨਹੀਂ ਹੋਈ। ਜਦੋਂ ਉਹਨਾਂ ਤੱਕ ਬਿਕਰਮ ਸਿੰਘ ਮਜੀਠੀਆ ਜਾਂ ਕੋਈ ਲੀਡਰ ਜਾਵੇਗਾ ਤਾਂ ਉਹ ਬੈਠ ਕੇ ਇਸ ਦੇ ਉੱਪਰ ਚਰਚਾ ਕਰਨਗੇ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜੋ ਅਕਾਲੀ ਦਲ ਦੇ ਵਿੱਚ ਏਕਤਾ ਹੋਵੇ ਤੇ ਅਕਾਲੀ ਦਲ ਇੱਕ ਹੋ ਕੇ ਪੰਜਾਬ ਦੇ ਵਿੱਚ ਸੇਵਾ ਕਰੇ, ਪੰਜਾਬ ਦੇ ਪੰਥ ਦੀ ਪਾਰਟੀ ਪੰਜਾਬ ਦੇ ਭਲੇ ਲਈ ਕੰਮ ਕਰੇ। ਸੋ ਇਸ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਵਡਾਲਾ ਦਾ ਇਹ ਬਿਆਨ ਆਇਆ। ਇਸ ਤੋਂ ਪਹਿਲਾਂ ਜਿਹੜੇ ਕਿ ਪਰਵਿੰਦਰ ਸਿੰਘ ਢੀਂਡਸਾ, ਮਨਪ੍ਰੀਤ ਸਿੰਘ ਇਆਲੀ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਇਹਨਾਂ ਸਾਰਿਆਂ ਨੇ ਵੱਖੋ-ਵੱਖ ਬਿਆਨ ਦਿੱਤੇ ਸੀ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਉਸ ਬਿਆਨ ਦਾ ਸਵਾਗਤ ਕਰਦੇ ਹਾਂ, ਪਰ ਬਿਕਰਮ ਸਿੰਘ ਮਜੀਠੀਆ ਅਜੇ ਤੱਕ ਇਹਨਾਂ ਲੀਡਰਾਂ ਤੱਕ ਪਹੁੰਚ ਨਹੀਂ ਕੀਤੀ, ਬਿਕਰਮ ਸਿੰਘ ਮਜੀਠੀਆ ਨਹੀਂ ਪਹੁੰਚੇ। ਕਦੋਂ ਬਿਕਰਮ ਸਿੰਘ ਮਜੀਠੀਆ ਇਹਨਾਂ ਦੇ ਘਰ ਜਾਣਗੇ, ਇਹ ਸਵਾਗਤ ਕਰਨਗੇ ਬਿਕਰਮ ਸਿੰਘ ਮਜੀਠੀਆ ਨੂੰ, ਜੋ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅਸੀਂ ਜੱਫੀ ਪਾ ਕੇ ਉਸ ਦਾ ਸਵਾਗਤ ਕਰਾਂਗੇ ਔਰ ਅਕਾਲੀ ਦਲ ਨੂੰ ਇੱਕ ਕਰਨ ਵਾਸਤੇ ਕੋਈ ਨਾ ਕੋਈ ਲੀਡਰ ਤਾਂ ਅੱਗੇ ਆਵੇਗਾ ਜੋ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਆਪਸੀ ਏਕਤਾ ਕਰਾਵੇਗਾ। ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਕਿ ਪੂਰੀ ਲੀਡਰਸ਼ਿਪ ਨੇ ਇਹੀ ਗੱਲ ਕਹੀ ਹੋਈ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੀ ਲੀਡਰਸ਼ਿਪ ਹੈ ਉਸ ਤੋਂ ਨਾਰਾਜ਼ ਨੇ, ਨਾ ਕਿ ਅਕਾਲੀ ਪਾਰਟੀ ਤੋਂ। ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦੇ ਨੇ, ਉਹ ਆਪਣੇ ਪਾਰਟੀ ਤੋਂ ਵੱਖ ਹੁੰਦੇ ਨੇ ਅਸਤੀਫਾ ਦੇ ਕੇ, ਤੇ ਫਿਰ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਵੇਗਾ ਤੇ ਅਕਾਲੀ ਦਲ ਸਾਰਾ ਇੱਕ ਹੋਵੇਗਾ। ਅੱਜ ਵੀ ਜਿਹੜਾ ਕਿ ਝੁੰਦਾ ਕਮੇਟੀ ਰਿਪੋਰਟ ਜਿਹੜੀ ਹੈ ਉਹ ਇਹੀ ਮੰਗ ਕਰਦੀ ਹੈ ਕਿ ਲੀਡਰਸ਼ਿਪ ਦੇ ਕਾਰਨ ਹੀ ਅਕਾਲੀ ਦਲ ਦਾ ਇਹ ਹਸ਼ਰ ਹੋਇਆ। ਸੋ ਸੁਖਬੀਰ ਸਿੰਘ ਬਾਦਲ ਜੇਕਰ ਅਸਤੀਫਾ ਦੇਣਗੇ ਤਾਂ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੀ ਵਾਗਡੋਰ ਸੰਭਾਲਣਗੇ, ਜਿਨ੍ਹਾਂ ਨੇ ਅੱਜ ਰੋਡ ਸ਼ੋਅ ਕੀਤਾ ਹੈ ਔਰ ਰੋਡ ਸ਼ੋਅ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਇਹ ਜਿਹੜਾ ਇਕੱਠ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ, ਜਿਸ ਵਿੱਚ ਅੱਜ ਅਕਾਲੀ ਦਲ ਦੀ ਦੁਬਾਰਾ ਸਾਖ ਜਾਗੀ ਹੈ। ਅਕਾਲੀ ਦਲ ਦੇ ਵਿੱਚ ਹੁਣ ਉਹ ਦੁਬਾਰਾ ਰੂਹ ਪੈਦਾ ਹੋ ਗਈ ਹੈ, ਜੋਸ਼ ਭਰਿਆ ਗਿਆ ਹੈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕਿ ਅਕਾਲੀ ਦਲ ਅੱਜ ਵੀ ਜਿਹੜਾ 2027 ਨੂੰ ਲੈ ਕੇ ਤਿਆਰੀਆਂ ਵਿੱਢ ਚੁੱਕਿਆ ਹੈ ਔਰ ਅਕਾਲੀ ਦਲ ਦੇ ਵਿੱਚ ਇਹ ਸਾਰੇ ਲੀਡਰ ਵਾਪਸ ਕਦੋਂ ਆਉਣਗੇ, ਇਹ ਤਾਂ ਹੁਣ ਸਮਾਂ ਦੱਸੇਗਾ। ਗੁਰਪ੍ਰਤਾਪ ਸਿੰਘ ਵਡਾਲਾ ਦਾ ਆਪਣਾ ਇਹ ਬਿਆਨ ਆਇਆ ਕਿ ਕਦੇ ਵੀ ਜਿਹੜਾ ਸਾਡਾ ਕੋਈ ਆਪਸੀ ਇਕੱਠ ਹੋ ਸਕਦਾ ਹੈ, ਅਸੀਂ ਇੱਕ ਇੱਕ ਹੋ ਸਕਦੇ ਹਾਂ। ਜੇਕਰ ਸਾਡੇ ਤੱਕ ਪਹੁੰਚ ਹੋਵੇਗੀ ਤਾਂ ਅਸੀਂ ਆਪਣੇ ਵਿਚਾਰਾਂ ਨੂੰ ਲੈ ਕੇ, ਜਿਹੜੇ ਸਾਡੇ ਵਿਚਾਰ ਨੇ ਉਹਨਾਂ ਦੇ ਉੱਪਰ ਜੇ ਚਰਚਾ ਹੋਵੇਗੀ ਤਾਂ ਫਿਰ ਸਾਡੀ ਏਕਤਾ ਹੋਵੇਗੀ।